ਦੇ ਮਾਊਂਟ ਐਲਿਜ਼ਾਬੈਥ ਹਸਪਤਾਲ ਵਿੱਚ ਹਾਲ ਹੀ ਵਿੱਚ ਭਰਤੀ ਕਰਵਾਈ ਗਈ ਦਿੱਲੀ ਗੈਂਗ ਰੇਪ ਪੀੜਿਤ 23 ਸਾਲਾ ਲੜਕੀ ਦੀ ਸ਼ਨੀਵਾਰ ਨੂੰ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਉਕਤ ਲੜਕੀ ਨੂੰ ਭਾਰਤੀ ਸਰਕਾਰ ਵੱਲੋਂ ਵੀਰਵਾਰ ਨੂੰ ਸਿੰਗਾਪੁਰ ਦੇ ਹਸਪਤਾਲ ਵਿੱਚ ਰੈਫਰ ਕਰਵਾਇਆ ਗਿਆ ਸੀ। ਇਸ ਕਰੂਰ ਗੈਂਗ ਰੇਪ ਦਾ ਵਿਰੋਧ ਰਾਸ਼ਟਰੀ ਪੱਧਰ ਤੇ ਕੀਤਾ ਜਾ ਰਿਹਾ ਸੀ, ਜਿਸ ਵਿੱਚ ਅੰਦੋਲਨਕਾਰੀਆਂ ਨੇ ਇਸ ਭਿਆਨਕ ਅਪਰਾਧ ਨੂੰ ਅੰਜਾਮ ਦੇਣ ਵਾਲੇ ਲੋਕਾਂ ਨੂੰ ਸਖਤ ਸਜ਼ਾ ਦਿਵਾਉਣ ਦੇ ਲਈ ਰਾਜਧਾਨੀ ਦਿੱਲੀ ਦੇ ਇੰਡੀਆ ਗੇਟ, ਰਾਇਸੀਨਾ ਹਿੱਲ, ਰਾਸ਼ਟਰਪਤੀ ਭਵਨ ਵਰਗੀਆਂ ਵੱਡੀਆਂ ਥਾਵਾਂ ਤੇ ਪ੍ਰਦਰਸ਼ਨ ਕੀਤਾ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਇਸ ਲੜਕੀ ਦੇ ਨਾਲ ਚਲਦੀ ਬੱਸ ਵਿੱਚ ਗੈਂਗ ਰੇਪ ਕਰਨ ਤੋਂ ਬਾਅਦ ਉਸ ਨੂੰ ਗੰਭੀਰ ਹਾਲਤ ਵਿੱਚ ਬੱਸ ਤੋਂ ਸੁੱਟ ਦਿੱਤਾ ਗਿਆ ਸੀ। ਫਿਲਹਾਲ ਮੌਤ ਦੀ ਖਬਰ ਮਿਲਦੇ ਹੀ ਦਿੱਲੀ ਸਰਕਾਰ ਨੇ 10 ਮੈਟਰੋ ਸਟੇਸ਼ਨਾਂ ਨੂੰ ਬੰਦ ਕਰਨ ਦਾ ਨਿਰਦੇਸ਼ ਦੇ ਕੇ ਦਿੱਲੀ ਵਿੱਚ ਸਿਕਿਉਰਿਟੀ ਵਧਾ ਦਿੱਤੀ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ
ਸ਼ਨੀਵਾਰ ਨੂੰ ਹੀ ਪੂਰਾ ਰਾਸ਼ਟਰ 23 ਸਾਲਾਂ ਦੀ ਮੈਡੀਕਲ ਦੀ ਛਾਤਰਾ ਦੀ ਮੌਤ ਦੇ ਸ਼ੋਕ ਦੇ ਵਿੱਚ ਡੁੱਬਿਆ ਹੈ। ਤਕਰੀਬਨ 10 ਦਿਨਾਂ ਤੱਕ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਕੇ ਆਖੀਰਕਾਰ ਯੁਵਤੀ ਸਿੰਗਾਪੁਰ ਦੇ ਮਾਊਂਟ ਐਲਿਜ਼ਾਬੈਥ ਹਸਪਤਾਲ ਦੇ ਵਿੱਚ ਸ਼ਨੀਵਾਰ ਨੂੰ ਹਾਰ ਗਈ। ਉਸ ਦੀ ਮੌਤ ਨੇ ਜਿਵੇਂ ਕਿ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੋਵੇ। ਹਰ ਪਾਸੇ ਦੁੱਖ ਅਤੇ ਸੰਵੇਦਨਾਵਾਂ ਦਾ ਸਿਲਸਿਲਾ ਜਾਰੀ ਹੈ। ਤਮਾਮ ਕੋਸ਼ਿਸ਼ਾਂ ਦੇ ਬਾਵਜੂਦ 10 ਦਿਨਾਂ ਤੱਕ ਮੌਤ ਦੇ ਨਾਲ ਜੰਗ ਲੜਨ ਵਾਲੀ ਭਾਰਤ ਦੀ ਬਹਾਦਰ ਬੇਟੀ ਨੂੰ ਪੂਰਾ ਦੇਸ਼ ਸਲਾਮ ਕਰ ਰਿਹਾ ਹੈ। ਦਿੱਲੀ ਦੇ ਜੰਤਰ ਮੰਤਰ ਤੇ ਦੇਸ਼ ਦੇ ਹਰ ਕੋਨੇ ਤੋਂ ਹਜ਼ਾਰਾਂ ਲੋਕਾਂ ਨੇ ਇਕੱਠੇ ਹੋ ਕੇ ਯੁਵਤੀ ਨੂੰ ਸ਼ਰਧਾਂਜਲੀ ਦੇਣ ਦੇ ਲਈ ਕੈਂਡਲ ਲਾਈਟ ਦੇ ਵਿੱਚ ਭਾਗ ਲਿਆ। ਦੇਸ਼ ਦੇ ਵਿੱਚ ਹੋ ਰਹੇ ਵਿਰੋਧ ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਬਹਾਦਰ ਬੇਟੀ ਦੇ ਬਲੀਦਾਨ ਨੂੰ ਵਿਅਰਥ ਨਹੀਂ ਜਾਣ ਦਿੱਤਾ ਜਾਵੇਗਾ।
सोचते हुए घबरा जाती हूँ कि उस बच्ची के ऊपर क्या गुजरा होगा और हम लोगों ने जो कुछ भी किया, बहुत देर से किया। सरकार ने, हमने, आपने बहुत देर से किया। ये हमारी गलती है। हमें उनके परिवार से और जितनी महिलाएं, जितनी लड़कियां इस तरह के एक्सपीरियंस से गुजरी हैं, उनसे माफी मांगनी चाहिए और हमें ये वादा करना चाहिए कि आगे हम ये होने नहीं देंगे। बस मैं आपको बस यही कहना चाहती हूँ, हिंदुस्तान का नाम इस तरह से खराब नहीं करते।
So it's a very sad condition and our country's name is at stake, and we have to do something very fast. That's what I request the government to do something very important.
Mumbai ਦੇ ਵਿੱਚ ਵੀ ਇਸੇ ਤਰ੍ਹਾਂ ਦਾ ਦ੍ਰਿਸ਼ ਵੇਖਣ ਨੂੰ ਮਿਲਿਆ, ਜਿੱਥੇ ਫਿਲਮੀ ਜਗਤ ਦੇ ਲੋਕੀ ਗੈਂਗਰੇਪ ਦੀ ਪੀੜਿਤਾ ਨੂੰ ਸ਼ਰਧਾਂਜਲੀ ਦੇਣ ਦੇ ਲਈ ਜੂਹੂ ਬੀਚ ਤੋਂ ਕੈਫੀ ਆਜ਼ਮੀ ਤੱਕ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਹੋਏ। ਮਹਾਤਮਾ ਗਾਂਧੀ ਦੀ ਮੂਰਤੀ ਦੇ ਨਾਲ ਅਦਾਕਾਰਾ ਸ਼ਬਾਨਾ ਆਜ਼ਮੀ ਨੇ ਮੌਨ ਮਾਰਚ ਦੀ ਅਗਵਾਈ ਕੀਤੀ। ਬੰਗਲੌਰ ਅਤੇ ਹੈਦਰਾਬਾਦ ਦੇ ਵਿੱਚ ਵੀ ਲੋਕੀ ਪੀੜਿਤਾ ਨੂੰ ਸ਼ਰਧਾਂਜਲੀ ਦੇਣ ਦੇ ਲਈ ਹੱਥਾਂ ਦੇ ਵਿੱਚ ਮੋਮਬੱਤੀਆਂ ਲੈ ਕੇ ਗਲੀਆਂ ਦੇ
ਸ਼ਨੀਵਾਰ ਤੜਕੇ ਦੁਨੀਆ ਨੂੰ ਅਲਵਿਦਾ ਕਹਿਣ ਵਾਲੀ ਦਿੱਲੀ ਗੈਂਗਰੇਪ ਪੀੜਤਾ ਦਾ ਮ੍ਰਿਤਕ ਸਰੀਰ ਐਤਵਾਰ ਨੂੰ ਸਵੇਰੇ 3:30 ਵਜੇ ਏਅਰ ਇੰਡੀਆ ਦੇ ਵਿਸ਼ੇਸ਼ ਜਹਾਜ਼ ਰਾਹੀਂ ਦਿੱਲੀ ਪੁੱਜਿਆ, ਜਿਸ ਨੂੰ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਤਕਨੀਕੀ ਖੇਤਰ ਵਿੱਚ ਉਤਾਰਿਆ ਗਿਆ, ਜਿੱਥੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਤੇ ਕਾਂਗਰਸ ਪ੍ਰਧਾਨ ਸੋਨੀਆ ਗਾਂਧੀ ਮੌਜੂਦ ਸਨ। ਪੀੜਤਾ ਦੀ ਮ੍ਰਿਤਕ ਦੇਹ ਨੂੰ ਮਹਾਵੀਰ ਐਨਕਲੇਵ ਸਥਿਤ ਉਸ ਦੇ ਘਰ ਲਿਜਾਇਆ ਗਿਆ ਤੇ ਧਾਰਮਿਕ ਰਸਮਾਂ ਪੂਰੀਆਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਉਸ ਨੂੰ ਦੁਆਰਕਾ ਸੈਕਟਰ ਸੰਸਕਾਰ ਲਈ ਲਿਜਾਇਆ ਗਿਆ। ਪੀੜਤਾ ਦੇ ਘਰ ਤੋਂ ਲੈ ਕੇ ਸੰਸਕਾਰ ਦੀ ਜਗ੍ਹਾ ਤੱਕ ਦਿੱਲੀ ਪੁਲਿਸ ਤੇ ਰੈਪਿਡ ਐਕਸ਼ਨ ਫੋਰਸ ਦੇ ਜਵਾਨ ਵੱਡੀ ਗਿਣਤੀ ਵਿੱਚ ਤਾਇਨਾਤ ਸਨ, ਜਿਸ ਦੇ ਚਲਦੇ ਸੰਘਣੀ ਧੁੰਦ ਦੇ ਵਿਚਕਾਰ ਅੰਤਿਮ ਸੰਸਕਾਰ ਕੀਤਾ ਗਿਆ, ਜਦਕਿ ਪੱਤਰਕਾਰਾਂ ਨੂੰ ਸੰਸਕਾਰ ਵਾਲੀ ਜਗ੍ਹਾ ਤੇ ਜਾਣ ਦੀ ਮਨਜ਼ੂਰੀ ਨਹੀਂ ਦਿੱਤੀ ਗਈ। ਜ਼ਿਕਰਯੋਗ ਹੈ ਕਿ ਇਲਾਜ ਲਈ ਸਿੰਗਾਪੁਰ ਦੇ ਮਾਊਂਟ ਐਲਿਜ਼ਾਬੈਥ ਹਸਪਤਾਲ ਵਿੱਚ ਭੇਜੀ ਗਈ ਦਿੱਲੀ ਗੈਂਗਰੇਪ ਪੀੜਤਾ ਪਿਛਲੇ 13 ਦਿਨ ਤੋਂ ਜ਼ਿੰਦਗੀ ਤੇ ਮੌਤ ਨਾਲ ਲੜ ਰਹੀ ਸੀ, ਜਿਸ ਦੀ ਸਲਾਮਤੀ ਲਈ ਪੂਰਾ ਦੇਸ਼ ਦੁਆਵਾਂ ਕਰ ਰਿਹਾ ਸੀ, ਜੋ ਕਾਰਗਰ ਸਾਬਿਤ ਨਾ ਹੋ ਸਕੀਆਂ। ਪਰ ਵੇਖਦੇ ਹਾਂ ਕਿ ਹੁਣ ਭਾਰਤ ਸਰਕਾਰ ਇਸ ਮਾਮਲੇ ਦੇ ਦੋਸ਼ੀਆਂ ਨੂੰ ਸਜ਼ਾ-ਏ-ਮੌਤ ਦਿੰਦੀ ਹੈ ਜਾਂ ਨਹੀਂ। Bureau report, Jagbani TV. Delhi rape ਦੀ ਸ਼ਿਕਾਰ ਹੋਈ ਲੜਕੀ ਦੀ ਸ਼ਨੀਵਾਰ ਨੂੰ ਹੋਈ ਮੌਤ ਤੋਂ ਬਾਅਦ ਜਿੱਥੇ ਪੂਰੇ ਦੇਸ਼ ਵਿੱਚ ਰੋਸ ਦੀ ਲਹਿਰ ਛਾ ਗਈ ਹੈ, ਉੱਥੇ ਸੰਸਦੀ ਸਕੱਤਰ ਨਵਜੋਤ ਕੌਰ ਸਿੱਧੂ ਨੇ ਵੀ ਇਸ ਘਟਨਾ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਉਨ੍ਹਾਂ ਕਿਹਾ ਕਿ ਇਸ ਮੰਦਭਾਗੀ ਘਟਨਾ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਮਤਲਬ ਜਿਹੜਾ ਖਤਮ ਕਰੀਏ ਤੇ ਸੰਤਾਂ ਦੇ ਆਸ਼ੀਰਵਾਦ ਨਾਲ ਜਾਈਏ, ਇਹਨਾਂ ਦੀ ਹੋਰ ਹੋਰ ਸਪੋਰਟ ਕਰੀਏ, ਤਾਂ ਕਿ ਇਹ ਸੰਤ ਜਿਹੜੇ ਸਾਨੂੰ ਸਿੱਧੇ ਮਾਰਗ ਤੇ ਪਾ ਰਹੇ ਨੇ, ਸ਼ਾਇਦ ਕਲਯੁਗ ਸਾਨੂੰ ਲੋੜ ਹੈ ਵਾਪਸ ਮੁੜ ਕੇ ਇਹਨਾਂ ਦੇ ਸ਼ਰਨਾਂ 'ਚ ਜਾਣ ਕੇ ਇਹਨਾਂ ਤੋਂ ਸਿੱਖਿਆ ਲੈਣ ਦੀ ਤੇ ਇਹਨਾਂ ਦੇ ਮਾਰਗ ਦਰਸ਼ਨ ਜਿਹੜੇ ਕਰਦੇ ਨੇ ਉਹਦੇ ਹਿਸਾਬ ਨਾਲ ਅੱਗੇ ਚੱਲਣ ਦੀ, ਤਾਂ ਕਿ ਅਸੀਂ ਇਸ ਸੁਸਾਇਟੀ ਨੂੰ, ਇਸ ਸ੍ਰਿਸ਼ਟੀ ਨੂੰ, ਆਪਣੇ ਭਾਰਤ ਨੂੰ ਬਚਾ ਸਕੀਏ।